ਵੇਖ ਰਹੇ ਹੋ ਲਾਈਵ Jatt Babe thirteen twenty-two YouTube channel. ਤੇ ਮਿੱਤਰੋ, ਆਜੋ ਆਪਾਂ ਖੇਤਾਂ ਦਾ ਨਜ਼ਾਰਾ ਲਈਏ ਫਿਰ। ਤੇ ਬਹੁਤ ਹੀ ਆਨੰਦ ਆ ਰਿਹਾ, ਸ਼ਾਮ ਦਾ ਟਾਈਮ ਆ, ਠੰਡੀ ਠੰਡੀ ਹਵਾ ਵਗ ਰਹੀ ਆ ਤੇ ਫਸਲਾਂ ਵੀ ਅੱਠੋ ਅੱਠ ਮਾਰ ਰਹੀਆਂ ਨੇ, ਸੋਨਾ ਹੀ ਸੋਨਾ ਚਮਕ ਰਿਹਾ। ਦੇਖੋ, ਵਿਸਾਖੀ ਆਉਣ ਵਾਲੀ ਆ ਮਿੱਤਰੋ, ਤੇ ਵਿਸਾਖੀ ਤੋਂ ਪਹਿਲਾਂ ਸਟਾਰਟ ਹੋ ਜਾਂਦਾ ਕਣਕਾਂ ਦਾ ਕੰਮ। ਦੇਖੋ, ਸੋਨਾ ਹੀ ਸੋਨਾ ਚਮਕ ਰਿਹਾ ਚਾਰੇ ਪਾਸੇ। Kisan Kisan ਵੀਰਾਂ ਦੀ ਮਿਹਨਤ, ਅੰਨਦਾਤੇ ਦੀ ਮਿਹਨਤ, ਛੇ ਮਹੀਨੇ ਮਿਹਨਤ ਕਰਦਾ ਤਾਂ ਇਹ ਅਨਾਜ ਪੈਦਾ ਹੁੰਦਾ, ਜਿਹਨੂੰ ਸਾਰੇ ਦੇਸ਼ ਨੇ ਜਿਹਦੇ ਨਾਲ ਫਿਰ ਢਿੱਡ ਭਰਨਾ ਹੁੰਦਾ। ਕੋਈ ਗਰੀਬ ਅਮੀਰ ਸਭ ਢਿੱਡ ਇੱਥੋਂ ਹੀ ਭਰਦੇ ਆ। ਜੀਵ ਜੰਤੂ, ਪਸ਼ੂ ਪੰਛੀ ਸਭ ਇੱਥੋਂ ਢਿੱਡ ਭਰਦੇ ਆ। ਕਿੰਨਾ ਸੋਹਣਾ ਸੀਨ ਵੇਖੋ, ਦਰਖਤਾਂ ਨੇ ਵੀ ਆਪਣਾ ਜਾਲ ਵਸਾ ਲਿਆ ਪੂਰਾ, ਠੰਡੀ ਠੰਡੀ ਹਵਾ। ਹੁਣ ਗਰਮੀਆਂ ਦੇ ਵਿੱਚ ਬਹੁਤ ਹੀ ਆਨੰਦ ਆਊਗਾ ਇਹ ਠੰਡੀਆਂ ਛਾਵਾਂ ਦਾ। ਤੇ ਕਣਕਾਂ ਦੀ ਫਸਲ ਮਾਰ ਰਹੀ ਆ ਅੱਠੋ ਅੱਠ। ਤੇ ਸਾਰੇ ਵੀਰਾਂ ਨੂੰ ਬੇਨਤੀ ਆ ਵੀ ਆਪਣੇ ਆਪਣੇ ਜਿੱਥੇ ਵੀ ਟਰਾਂਸਫਾਰਮ ਹੁੰਦਾ ਨਾ ਮੋਟਰ ਦੇ ਕੋਲ, ਉੱਥੋਂ ਕਣਕ ਨੂੰ ਜ਼ਰੂਰ ਵੱਢੋ ਤਾਂ ਕਿ ਕੋਈ ਹਾਦਸਾ ਨਾ ਹੋ ਸਕੇ, ਕਿਉਂਕਿ ਗਰਮੀ ਦੇ ਵਿੱਚ ਬਹੁਤ ਖਤਰਾ ਹੁੰਦਾ, ਮਾੜੀ ਜਿਹੀ ਚੰਗਿਆੜੀ ਦੇ ਨਾਲ ਹੀ ਅੱਗ ਲੱਗਣ ਦਾ ਖਤਰਾ ਹੁੰਦਾ। ਤੇ ਆਪਣੇ ਔਲੂਆਂ ਨੂੰ ਭਰ ਕੇ ਰੱਖੋ, ਪੰਪ ਭਰ ਕੇ ਰੱਖੋ ਸਪਰੇਅ ਵਾਲੇ ਹੁੰਦੇ ਜਿਹੜੇ। ਤੇ ਸਰਕਾਰਾਂ ਨੂੰ ਵੀ ਬੰਦੋਬਸਤ ਕਰਨਾ ਚਾਹੀਦਾ ਹੁੰਦਾ ਵੀ ਫਾਇਰ ਬ੍ਰਿਗੇਡ ਇਹ ਤਿਆਰ ਰੱਖਣਾ ਚਾਹੀਦਾ ਹਰ ਟਾਈਮ, ਕਿਉਂਕਿ ਅੱਜ ਕੱਲ੍ਹ ਇੰਨੀ ਗਰਮੀ ਦੇ ਵਿੱਚ ਪਤਾ ਨਹੀਂ ਹੁੰਦਾ ਵੀ ਕੀ ਹਾਦਸਾ ਹੋ ਜੇ। ਤੇ ਆਹ ਸੂਇਆਂ ਨਾਲਿਆਂ ਦੇ ਵਿੱਚ ਵੀ ਥੋੜ੍ਹਾ ਥੋੜ੍ਹਾ ਪਾਣੀ ਛੱਡਣਾ ਚਾਹੀਦਾ ਜਿਹੜੇ ਨਹਿਰੀ ਮਹਿਕਮੇ ਹੁੰਦੇ ਉਹਨਾਂ ਨੂੰ। ਆਹ ਪੰਜ ਦਸ ਦਿਨ ਬਹੁਤ ਹੀ ਗੌਰ ਰੱਖਣੀ ਪੈਂਦੀ ਆ।
ਦਸ ਕੁ ਦਿਨਾਂ ਦੇ ਵਿੱਚ ਸਾਰਾ ਕੰਮ ਨਿਬੜ ਜਾਂਦਾ, ਕੰਬਾਈਨਾਂ ਸਟਾਰਟ ਹੋਣ ਵਾਲੀਆਂ ਨੇ ਹੁਣ। ਤੇ ਪੰਜਾਬ ਦੇ ਉਧਰ ਮੰਡੀਆਂ ਦੀ ਸਾਫ਼ ਸਫਾਈ ਹੋ ਗਈ ਤੇ ਬਸ ਪੰਜ ਚਾਰ ਚਾਰ ਪੰਜ ਦਿਨਾਂ ਤੱਕ ਕੰਬਾਈਨਾਂ ਹੀ ਕੰਬਾਈਨਾਂ ਦਿਸਣੀਆਂ ਇੱਥੇ। ਤੇ ਦਸ ਕੁ ਦਿਨਾਂ ਦੇ ਵਿੱਚ ਸਾਰਾ ਕੁਝ ਨਿਬੜ ਜਾਂਦਾ ਕੰਮ, ਹਾੜੀ ਦਾ ਕੰਮ। ਹੁਣ ਪਹਿਲਾਂ ਵਾਲਾ ਕੰਮ ਨਹੀਂ ਹੈਗਾ ਵੀ ਮਹੀਨਾ ਮਹੀਨਾ ਪਹਿਲਾਂ ਲੱਗੇ ਰਹਿੰਦੇ ਸੀ। ਪਹਿਲਾਂ ਹੱਥੀਂ ਕਟਾਈ ਕਰਦੇ, ਮਹੀਨਾ ਮਹੀਨਾ ਲੱਗੇ ਰਹਿੰਦੇ, ਤੇ ਹੁਣ ਤਾਂ ਮਿੰਟੋ ਮਿੰਟ ਹੀ ਕੰਮ ਨਿਬੜ ਜਾਂਦਾ ਦੋ ਚਾਰ ਦਿਨਾਂ ਦੇ ਵਿੱਚ ਹੀ। ਤੇ ਸਾਰੇ ਵੀਰਾਂ ਨੂੰ ਬੇਨਤੀ ਹੈ ਵੀ ਆਪਣੇ ਆਪਣੇ ਖੇਤਾਂ ਦੀ ਬਹੁਤ ਗੌਰ ਰੱਖੋ। ਹੁਣ ਹਰ ਬੰਦੇ ਨੂੰ ਖੇਤ ਗੇੜਾ ਮਾਰਨਾ ਚਾਹੀਦਾ ਤੇ ਆਪਣੇ ਪਾਣੀ ਵਾਲੇ ਜਿਹੜੇ ਚੁਬੱਚੇ ਔਲੂ ਹੁੰਦੇ, ਉਹਨਾਂ ਨੂੰ ਭਰ ਕੇ ਰੱਖੋ, ਤਾਂ ਕਿ ਕੋਈ ਹਾਦਸਾ ਹੋਵੇ, ਕੋਈ ਲੋੜ ਪੈਣ ਤੇ ਜਾਣੀ ਕੰਮ ਆ ਸਕੇ ਪਾਣੀ। ਇਹ ਆ ਮਿੱਤਰੋ ਖੇਤਾਂ ਦਾ ਨਜ਼ਾਰਾ। ਬਹੁਤ ਆਨੰਦ ਆਉਂਦਾ ਘੁੰਮ ਕੇ। ਤੇ ਆਪਣੇ ਆਪਣੇ ਖੇਤਾਂ ਦਾ ਬਈ ਧਿਆਨ ਰੱਖੋ ਵੀਰੋ, ਹੁਣ ਗੇੜਾ ਜ਼ਰੂਰ ਮਾਰੋ ਖੇਤਾਂ ਦੇ ਵਿੱਚ। ਤੇ ਜਿਹੜੀ ਟਰਾਂਸਫਾਰਮ ਦੇ ਥੱਲੇ ਕਣਕ ਹੁੰਦੀ ਆ, ਉਹਨੂੰ ਵੱਢ ਕੇ ਰੱਖੋ, ਉਹਨੂੰ ਗਡਾਈ ਕਰ ਦਿਓ ਉਹਦੀ, ਤਾਂ ਕਿ ਉੱਥੋਂ ਕੋਈ ਚੰਗਿਆੜੀ ਨਾ। ਟਰਾਂਸਫਾਰਮ ਕਈ ਵਾਰੀ ਬਿਜਲੀ ਦਾ ਪਤਾ ਨਹੀਂ ਹੁੰਦਾ, ਵੱਧ ਘੱਟ ਫਿਊਜ਼ ਹੀ ਉੱਡਿਆ ਤਾਂ ਉਹਦੇ ਨਾਲ ਵੀ ਅੱਗ ਲੱਗਣ ਦਾ ਖਤਰਾ ਹੁੰਦਾ। ਇਹ ਚੀਜ਼ਾਂ ਦੀ ਗੌਰ ਕਰਨ ਦੀ ਬਹੁਤ ਲੋੜ ਆ ਹੁਣ। ਤੁਸੀਂ ਵੇਖ ਰਹੇ ਹੋ YouTube channel Jatt Babe ਤੇਰਾਂ ਬਾਈ। ਖੇਤਾਂ ਦਾ ਨਜ਼ਾਰਾ ਮਿੱਤਰੋ, ਸੋਨਾ ਹੀ ਸੋਨਾ ਲੱਗ ਰਿਹਾ ਦੇਖੋ ਚਾਰੇ ਪਾਸੇ। ਇਹ ਅੰਨਦਾਤੇ ਦੀ ਮਿਹਨਤ, Kisan ਦੀ ਮਿਹਨਤ, ਜਿਹਦੇ ਨਾਲ ਸਾਰੇ ਦੇਸ਼ ਨੇ ਢਿੱਡ ਭਰਨਾ ਹੁੰਦਾ। ਆਪ ਭੁੱਖਾ ਰਹਿ ਕੇ ਉਹ ਦੇਖ ਲਓ ਵੀ ਸਾਰੇ ਦੇਸ਼ ਦੀ ਦੇਸ਼ ਦਾ ਢਿੱਡ ਭਰ ਕਰਦਾ, ਆਪ ਭਾਵੇਂ ਗਰੀਬੀ ਦੇ ਵਿੱਚ ਹੀ।
ਇਸ ਲਈ Kisan ਦੀ ਮਦਦ ਕਰਨ ਦੀ ਲੋੜ ਹੁੰਦੀ ਆ। ਕਿਸਾਨਾਂ ਦੇ ਨਾਲ ਸਾਨੂੰ ਖੜ੍ਹਨਾ ਚਾਹੀਦਾ, ਤਾਂ ਜੋ ਉਹ ਅੰਨ ਨੂੰ ਉਗਾਉਂਦੇ ਰਹਿਣ ਤੇ ਆਪਣੇ ਦੇਸ਼ ਦਾ ਢਿੱਡ ਭਰਦੇ ਰਹਿਣ। ਜੇ Kisan ਹੀ ਕਿਸੇ ਸੰਕਟ ਦੇ ਵਿੱਚ ਆ ਗਿਆ ਤਾਂ ਮਿੱਤਰੋ ਇੱਥੇ ਕੌਣ ਅੰਨ ਉਗਾਊਗਾ? ਭੁੱਖੇ ਮਰਨ ਵਾਲਾ ਕੰਮ ਹੋ ਜਾਂਦਾ। ਆਟਾ ਵੇਖ ਲਿਓ ਫਿਰ ਹੁਣ ਜਿਹੜੇ ਬਾਜ਼ਾਰੋਂ ਖਰੀਦਦੇ ਆਟਾ, ਦੇਖ ਲਓ ਵੀ ਕਿੱਥੇ ਕਿੰਨੇ ਰੁਪਈਏ ਕਿੱਲੋ ਦਿੰਦੇ ਆ। Kisan ਦੀ ਕਣਕ ਉਹੀ ਚੌਵੀ ਪੱਚੀ ਸੌ ਰੁਪਈਏ ਨੂੰ ਕੁਆਂਟਲ ਹੁੰਦੀ ਆ। ਜਦੋਂ ਵੱਡੇ ਵੱਡੇ ਗੋਦਾਮਾਂ 'ਚ ਜਾਂਦੀ ਆ, ਆਟਾ ਬਣ ਜਾਂਦਾ। ਆਟਾ ਵੇਖ ਲਓ ਫਿਰ ਕੀ ਭਾਅ ਵੇਚਦੇ ਆਪਾਂ ਨੂੰ। ਆਪਣੇ ਆਟੇ ਦੀਆਂ ਡਬਲ ਰੋਟੀਆਂ ਬਣਾ ਦਿੰਦੇ ਆ, ਉਹ ਦੇਖ ਲਓ ਇੱਕ ਡਬਲ ਰੋਟੀ ਕਿੰਨੇ ਦੀ ਵੇਚਦੇ ਆ। ਕਿੰਨੀਆਂ ਆਈਟਮਾਂ ਤਿਆਰ ਹੁੰਦੀਆਂ ਆਟੇ ਤੋਂ, ਤੇ ਉਹੀ ਆਪਾਂ ਨੂੰ ਇਹ ਦੇਖ ਲਓ ਫਿਰ ਕੀ ਰੇਟ ਲਾਉਂਦੇ ਆ। ਇਸ ਲਈ ਮਿੱਤਰੋ Kisan ਦੀ ਮਦਦ ਕਰੋ, ਸਾਥ ਦੇਣਾ ਚਾਹੀਦਾ Kisan ਦਾ ਸਾਰਿਆਂ ਨੂੰ। ਚੰਗਾ ਜੀ ਵੀਰੋ, ਸਤਿ ਸ਼੍ਰੀ ਅਕਾਲ ਪਾਲ ਈਸੜੀ ਵਾਲੇ ਵੱਲੋਂ ਸਾਰੇ ਵੀਰਾਂ ਨੂੰ, ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਹੋਰ ਵੀ ਵਧੀਆ ਦਿਖਾਵਾਂਗੇ ਤੁਹਾਨੂੰ। ਇਹ ਆ ਖੇਤਾਂ ਦਾ ਨਜ਼ਾਰਾ। ਦਰਖਤ ਸਾਨੂੰ ਵੱਧ ਤੋਂ ਵੱਧ ਲਾਉਣੇ ਚਾਹੀਦੇ।